ਸਤਿ ਸ਼੍ਰੀ ਅਕਾਲ ਲੋਕੋ,
ਤੇ ਅੱਜ ਦੀ ਆਪਣੀ ਜਿਹੜਾ ਬਲੌਗ ਜਾਂ ਵੀਡੀਓ ਸ਼ੂਟ ਕਰ ਰਹੇ ਹੈਗੇ ਆਪਾਂ ਡੱਬਵਾਲੀ ਮੰਡੀ ਤੋਂ ਕਰ ਰਹੇ ਹੈਗੇ। ਤੇ ਦੇਖ ਸਕਦੇ ਹੋ ਵੀ ਕਿੰਨਾ ਗਾਹਕ ਅੱਜ ਮੰਡੀ ਤੇ। ਤੇ ਜੇ ਆਪਾਂ ਮੰਡੀ ਦੀ ਗੱਲ ਕਰੀਏ ਤਾਂ ਹਰੇਕ ਐਤਵਾਰ ਨੂੰ ਮੰਡੀ ਲੱਗਦੀ ਹੈਗੀ। ਇਹਦੇ ਦੂਰੋਂ ਨੇੜੇ ਦੇ ਹਰੇਕ ਸਟੇਟ ਦਾ ਬੰਦਾ ਆਉਂਦਾ ਹੈਗਾ। ਤੇ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ ਲੋ ਪ੍ਰਾਈਸ ਤੋਂ ਲੈ ਕੇ ਹਾਈ ਪ੍ਰਾਈਸ ਤੱਕ ਕਿਤੇ ਮਰਜ਼ੀ ਜਾਓਗੇ। ਬਾਕੀ ਪੂਰਾ ਰੌਣਕ ਮੇਲਾ ਮੰਡੀ ਦੇ ਵਿੱਚ ਲੱਗਿਆ ਹੋਇਆ, ਐਂ ਲੱਗਦਾ ਮੇਲੇ ਫਿਰਦੇ ਨੇ ਕਿਸੇ 'ਚ। ਤੇ ਬਾਕੀ ਮੇਲਾ ਪੂਰਾ ਵਧੀਆ ਹੁੰਦਾ ਹੈਗਾ। ਤੇ ਜੇਕਰ ਆਪਾਂ ਵੀ ਮੰਡੀ ਦੀ ਆਪਾਂ ਗੱਲ ਕਰੀਏ, ਆਪਾਂ ਇਹਦੇ 'ਚ ਨਾ ਗਾਵਾਂ ਹੀ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਆਹ ਗਾਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਨਾ, ਰੇਟ ਪੁੱਛਿਆ ਸੀ ਬਾਈ ਤੋਂ, ਇਹਦਾ ਨੱਬੇ ਹਜ਼ਾਰ ਹੈਗਾ। ਤੇ ਬਾਈ ਕਹਿੰਦਾ ਵੀਡੀਓ 'ਚ ਨਹੀਂ ਆਉਣਾ। ਬਾਕੀ ਧੰਨਵਾਦ ਜਿਹੜੇ ਜਿਹੜੇ ਭਰਾ ਸਾਨੂੰ ਸਪੋਰਟ ਕਰਦੇ ਆ ਜਾਂ ਉਹ ਕਰਦੇ ਆ ਹਨਾ। ਬਾਕੀ ਸਾਹੀਵਾਲ ਗਾਂ ਦਿਖਾਉਣੇ ਆ ਤੁਹਾਨੂੰ, ਇੱਕ ਪੂਰੇ ਵੱਡੇ ਬੋਡੀ ਸਟਰਕਚਰ ਦੀ ਹੈਗੀ ਤੇ ਪੂਰੀ ਗੱਲਬਾਤ ਬਣੀ ਹੋਈ ਹੈਗੀ। ਤੇ ਸਾਹੀਵਾਲ ਦਾ ਕ੍ਰੋਸ ਗਾਂ ਵੀ ਇੱਕ
ਚੱਲਦੇ ਹਾਂ।
ਨਾਲ ਤੁਹਾਨੂੰ ਕਰਾਉਣੇ ਆ ਗੱਲਬਾਤ ਵੀਡੀਓ ਦੇ ਵਿੱਚ। ਤੇ ਅੱਗੇ ਅੱਗੇ ਚੱਲ ਕੇ ਚੱਲਦੇ ਹਨਾ। ਤੇ ਦੇਖੋ
ਠੰਡੇ ਸਿਰ ਪੂਰੇ ਗਾਂ।
ਤੇ ਕਰਦੇ ਆ ਹੈਂ ਅੱਜ ਦੀ ਵੀਡੀਓ ਚ ਮੰਡੀ ਦੇ ਵਿੱਚ ਹੈਗੀ ਆ ਗਾਂ ਕੋਈ। ਤੇ ਪਹਿਲੀ ਗਾਂ ਪੰਦਰਾਂ ਦਿਨਾਂ ਦੀ ਕੱਚੀ ਹੈਗੀ। ਤੇ ਬਾਕੀ ਇਹਨਾਂ ਦੀ ਆਪਾਂ ਨਾ ਫੁੱਲ ਵੀਡੀਓ ਪਾਵਾਂਗੇ, ਆਹ ਗਾਂ ਦੀ ਵੀ, ਆਹ ਗਾਂ ਦੀ ਵੀ। ਤੇ ਇੱਕ ਆਹ ਦੇਖੋ ਆਹ ਗਾਂ ਦੀ, ਆਹ ਗਾਂ ਸਿਕਸਰ ਸੀਮਨ ਨਾਲ ਗੱਭਣ ਹੈਗੀ। ਤੇ ਬਾਕੀ ਇਹਦੀ ਵੀਡੀਓ ਪਾ ਦਿਆਂਗੇ। ਤੇ ਬਾਕੀ ਆ ਲੈ ਗੱਲਬਾਤ ਹੋਈ ਜਾਂਦੀ ਹੈਗੀ। ਤੇ ਤੇ ਚੱਲਦੇ ਆ ਹਨਾ ਅੱਗੇ। ਪੂਰਾ ਰੌਣਕ ਮੇਲਾ ਮੰਡੀ ਦੇ ਵਿੱਚ ਲੱਗਿਆ ਹੋਇਆ। ਤੇ ਇਸ ਵੇਲੇ ਅੱਗੇ ਮਾਹੌਲ ਭੱਗ ਜਾਂਦਾ, ਸੌਦੇ ਸੂਦੇ ਹੋਣ ਲੱਗ ਜਾਂਦੇ ਹੈਗੇ। ਤੇ ਆਹ ਕੱਟੀ ਦੇਖੋ ਕਿੰਨੀ ਚੰਗੀ ਹੈਗੀ ਬਾਈ ਲੈ ਕੇ ਆ, ਦੋ ਕੱਟੀਆਂ ਗਾ। ਤੇ ਪੂਰੀਆਂ ਗੱਲਬਾਤ ਹੈਗੀ ਇਹਦੇ ਵਿੱਚ ਵੀ ਹਨਾ। ਤੇ ਅੱਗੇ ਚੱਲ ਕੇ ਹੋਰ ਵੀ ਦਿਖਾਉਣਾ ਤੁਹਾਨੂੰ ਰੰਗ ਢੰਗ ਮੰਡੀ ਦੇ। ਤੇ ਬਾਕੀ ਸਾਡੇ ਵੀਡੀਓ ਨਾਲ ਜੁੜਦੇ ਜਿਹੜੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ। ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਟ੍ਰੀਟਮੈਂਟਾਂ ਦੀਆਂ ਵੀਡੀਓ ਕਹਿੰਦੇ ਸੀ ਪਾਉਣੇ ਨਹੀਂ ਤਾਂ ਪਾਇਆ ਕਰਾਂਗੇ। ਆਹ ਗਾਂ ਦਾ ਲੈ ਆਰਡਰ ਦੇਖੋ, ਪੂਰਾ ਚੰਗੀ ਗੱਲਬਾਤ ਹੈਗੀ, ਪੂਰਾ ਐਂ ਮਤਲਬ ਬਣਦੀ ਹੈਗੀ ਵੀ ਹੈਗੀ ਆ ਗਾਂ ਹਨਾ। ਤੇ ਹਰੇਕ ਵਾਰ ਆਪਣਾ ਚੱਲਦੇ ਹੁੰਦੇ ਹਨਾ। ਤੇ ਮੁੜ ਕੇ ਠੀਕ ਹੈ। ਬਾਕੀ ਆ ਦੇਖੋ ਬਰਫ ਵਰਗੀ ਗਾਂ ਗੀ ਤੇ ਵੀ ਆਪਾਂ ਫੁੱਲ ਵੀਡੀਓ ਪਾਵਾਂਗੇ। ਇਹਦਾ ਰੇਟ ਪਚਾਨਵੇਂ ਹਜ਼ਾਰ ਹੈਗਾ। ਤੇ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਣੇ ਆਗੇ ਹਨਾ। ਪੂਰੀ ਗੱਲਬਾਤ ਮੰਡੀ ਤੇ ਬਣੀ ਹੋਈ ਹੈਗੀ। ਤੇ ਚੱਲਦੇ ਆਂਗੇ ਤੇ ਵੀਡੀਓ ਦੇ ਨਾਲ ਜੁੜੇ ਰਹਿਣਾ ਸਾਰੇ ਭਰਾਵਾਂ ਦਾ। ਤੇ ਆਹ ਦੇਖੋ ਵੀ ਲੇਵਲ ਲੂਵਲ ਤਾਂ ਗੱਲਬਾਤ ਹੈਗੀ ਐਂਡ ਹੈਗੀ। ਤੇ ਲੈ ਸੌਦਾ ਹੋ ਜਾਂਦਾ ਹਨਾ, ਹੱਥਾਂ ਦੇ ਵਿੱਚ ਹੀ ਕਲਾ ਹੁੰਦੀ ਹੈਗੀ।
ਕਾਲੀ ਦਾ।
ਤੇ ਚੱਲਦੇ ਆ ਹਨਾ।
ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਨਾਲ ਜੁੜਦੇ ਆ ਜਾਂ ਨਵੇਂ ਬੰਦੇ ਆਉਂਦੇ ਹੈਗੇ, ਤੇ ਅਦਰ ਸਟੇਟ ਦੇ ਲੋਕ ਵੀ ਸਾਡੇ ਨਾਲ ਜੁੜਦੇ ਹੈਗੇ। ਹੌਲੀ ਹੌਲੀ ਆਪਾਂ ਕੋਈ ਵਿਚਾਰ ਬਦਲਗਾ ਤੇ ਗੱਭਣ ਗਾਂ ਦੀ ਹੈ ਪੂਰਾ ਲੱਤਾਂ ਦੇ ਪ੍ਰੋਬਲਮ ਝੁਕੀ ਜੀ ਖੜੀ ਹੈਗਾ। ਤੇ ਚੱਲਦੇ ਆ, ਦਿਖਾਉਣੇ ਆ ਵੀ ਮੰਡੀ ਦੇ ਵਿੱਚ ਪੂਰਾ ਮਾਹੌਲ ਬਣਿਆ ਹੋਇਆ, ਰੰਗ ਮੇਲਾ ਬੰਨਿਆ ਹੋਇਆ ਹੈਗਾ। ਤੇ ਦੇਖ ਗਾਂ ਚੰਗੀ ਸੀ, ਲੇਵਾ ਵੀ ਠੀਕ ਸੀ, ਪਰ ਹਲਕੇ ਮੁੱਲ ਦੀ ਹੋਊਗੀ ਤੇ ਪਰ ਸਿੰਘਾਂ ਨੇ ਕੰਮ ਖਰਾਬ ਕਰਤੀ। ਤੇ ਆਪਾਂ ਸਾਰੇ ਭਰਾਵਾਂ ਨੂੰ ਇਹੀ ਕਹਿਣੇ ਵੀ ਜਿਹੜਾ ਵੀ ਭਰਾ ਉਹ ਕਰਦਾ, ਡੀ ਹਾਰਨਿੰਗ ਜ਼ਰੂਰ ਕਰਾਇਆ ਕਰੋ। ਡੀ ਹਾਰਨਿੰਗ ਤੋਂ ਬਿਨਾਂ ਪਸ਼ੂ ਦਾ ਸ਼ੋਅ ਖਰਾਬ ਹੋ ਜਾਂਦੀ ਹੈਗੀ। ਤੇ ਦਿਖਾਉਣੇ ਹੈਗੇ ਰੰਗ ਢੰਗ ਮੰਡੀ ਦਾ, ਤੇ ਦੇਖ ਸਕਦੇ ਹੋ ਨਾ, ਬਾਕੀ ਚੱਲੀ ਜਾਂਦਾ ਕੰਮ, ਮਾਹੌਲ ਬਣਿਆ ਹੋਇਆ ਹੈਗਾ। ਤੇ ਆਹ ਦੇਖੋ ਭਲੂਣ ਬੈੜ ਖੜੀ ਹੈਗੀ, ਇਹ ਸਿੰਘਾਂ ਨੇ ਟੌਰ ਖਰਾਬ ਕਰਤੀ ਉਹ ਤਾਂ ਪੂਰੀ ਘੈਂਟ ਸੀ। ਤੇ ਦੇਖੋ ਹਨਾ, ਆਹ ਦੇਖੋ ਪੂਰੀ ਘੈਂਟ ਹੈਗੀ ਬਈ, ਡੈਨਮਾਰਕ ਦੇ ਸੀਮਨ ਦੀ ਹੈਗੀ। ਬੱਲੇ ਫਿਰੋਜ਼ ਨੇ ਆਪਣਾ ਬਲੱਡ ਟੈਸਟ ਕਰਾ ਲਿਓ, ਇਹ ਡੈਨਮਾਰਕ ਦੇ ਸੀਮਨ ਦੀ ਹੈਗੀ। ਇੰਨਾ ਕੁ ਤਾਂ ਮਤਲਬ ਤਜਰਬੇ ਚ ਆਪਾਂ ਕਹਿ ਦਿੰਦੇ ਆ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ ਜਿਹੜੇ ਸਾਡੇ ਨਾਲ ਜੁੜੇ
ਤੇ ਅਗਲੇ ਵੀਡੀਓ ਫੇਰ।
ਨਵੇਂ ਨੂੰ ਅਪਡੇਟ। ਧੰਨਵਾਦ।